ਪਾਕਿਸਤਾਨ ਦੇ ਨਾਲ ਵਪਾਰ ਖੋਲ੍ਹਣ ਦੀ ਵੀ ਬੜੀ ਤਾਈਦ ਕੀਤੀ ਹੈ। ਇਹਦੇ ਤੇ ਐਲੈਬੋਰੇਟ ਕਰੋ, ਤੁਹਾਨੂੰ ਵੀ ਇਸ ਤਰ੍ਹਾਂ ਦਾ ਕੋਈ ਸ਼ੰਕਾ ਹੈ ਕਿ ਇਹਦੇ 'ਚ ਆਮ ਲੋਕਾਂ ਨੂੰ ਘੱਟ ਫਾਇਦਾ ਤੇ ਵੱਡੇ ਕਾਰੋਬਾਰੀਆਂ ਨੂੰ ਵੱਧ ਹੋਊਗਾ?
ਵੇਖੋ ਸੋਢੀ ਸਾਹਿਬ, ਇੱਕ ਮੇਰੀ ਗੱਲ ਸੁਣੋ, ਪੰਜਾਬ ਦਾ ਫਿਊਚਰ ਹੁਣ ਇੱਕੋ ਹੀ ਰਹਿ ਗਿਆ। ਜਿਸ ਖੂਹ ਦੇ ਵਿੱਚ ਅੱਜ ਪੰਜਾਬ ਡੁੱਬਿਆ, ਕਾਲੇ ਖੂਹ ਦੇ ਵਿੱਚ, ਡੂੰਘੇ ਖੂਹ 'ਚ ਡਿੱਗਿਆ, ਉਹ ਇੱਕੋ ਤਰੀਕਾ ਨਾਲ ਖੁੱਲ੍ਹਣਾ ਜੇ ਅੰਮ੍ਰਿਤਸਰ ਦਾ ਤੇ ਹਿੰਦੁਸਤਾਨ ਦਾ ਯੂਰੇਸ਼ੀਆ ਨਾਲ ਬਾਰਡਰ ਖੁੱਲਦਾ। I am not talking about Pakistan, I am talking about Eurasia. ਜਿਹੜਾ ਇੱਥੋਂ ਜਾਏਗਾ ਸਿੱਧਾ ਅੰਮ੍ਰਿਤਸਰ ਖੁੱਲੇਗਾ, ਲਾਹੌਰ, ਲਾਹੌਰ ਤੋਂ ਪਿਸ਼ਾਵਰ, ਪਿਸ਼ਾਵਰ ਤੋਂ ਜਾਏਗੀ ਈਰਾਨ, ਈਰਾਨ ਤੋਂ ਇਹ ਘੁੰਮਦਾ ਹੋਇਆ ਜਿਹੜਾ ਇਸਤਾਂਬੁਲ, ਇਸਤਾਂਬੁਲ ਤੋਂ ਬਾਅਦ ਫਿਰ ਬਾਕੀ ਦੇਸ਼ਾਂ ਦੇ ਵਿੱਚ ਜਾਏਗਾ, ਬਾਰਡਰ ਖੁੱਲੇਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਯੂਰੇਸ਼ੀਆ ਨਾਲ ਹਿੰਦੁਸਤਾਨ ਦਾ ਬਿਜ਼ਨਸ ਇਸ ਟਾਈਮ 170 ਮਿਲੀਅਨ ਡਾਲਰਸ ਦਾ।
ਠੀਕ ਹੈ।
ਜਿੱਦਣ ਇਹ ਖੁੱਲ ਜਾਂਦਾ, we have a full potential of almost 4 to 500 billion dollars.
ਜੀ।
ਜੇ ਇਹਦੇ ਚੋਂ 25% ਵੀ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਾਨੂੰ ਕਾਰੋਬਾਰ, ਤੁਸੀਂ ਇੱਕ ਐਨਵਸਾਈਜ਼ ਕਰੋ, ਥੋੜਾ ਵਿਚਾਰੋ।
ਜੀ।
ਹਿੰਦੁਸਤਾਨ ਦਾ ਹਰ ਟਰੱਕ ਜਿਹੜਾ ਤਕਰੀਬਨ 10,000 ਵੱਡਾ ਟਰਾਲਾ ਜਿਹੜਾ ਬਾਹਰ ਚੱਲਦਾ, ਉਹ ਜੇ ਅੰਮ੍ਰਿਤਸਰ, ਰਾਜਪੁਰੇ ਤੋਂ ਅੰਮ੍ਰਿਤਸਰ ਦੇ ਰੂਟ ਤੋਂ ਟੱਪੇ ਤੇ ਤੁਸੀਂ ਇਹ ਵੇਖੋ ਤੁਹਾਡੇ ਪੈਟਰੋਲ ਪੰਪਾਂ ਨੂੰ, ਤੁਹਾਡੇ ਟਰੱਕਰਸ ਨੂੰ, ਕਿਉਂਕਿ ਪੰਜਾਬੀ ਤੇ ਤੁਹਾਨੂੰ ਪਤਾ ਹੈ ਦੁਨੀਆ ਭਰ 'ਚ ਟੈਕਸੀਆਂ, ਟਰੱਕ 'ਚ ਮਾਲਕ ਵੀ ਨੇ, ਚਲਾਉਣ ਵਾਲੇ ਵੀ ਨੇ।